ਚਾਰ ਮਹੀਨਿਆਂ ਦੀ ਇਕੱਠੀ ਕਣਕ ਮਿਲਿਆ ਕਰੂ, ਆਟਾ ਨਹੀਂ ਮਿਲਣਾ, ਕੱਲੀ ਕਣਕ। ਕਣਕ ਵੀ ਐਸੀ ਜਿਹੜੀ ਜਿਹੜੀ ਕਣਕ ਦਾ ਆਟਾ ਮੈਂ ਖਾਂਦਾ, ਉਹੀ ਤੁਹਾਡੇ ਘਰਾਂ 'ਚ ਆਊ। ਨੌਕਰੀਆਂ ਬਹੁਤ ਕੱਢਣੀਆਂ ਹੁਣ, ਦਸ ਹਜ਼ਾਰ ਨੌਕਰੀਆਂ ਪੰਜਾਬ ਪੁਲਿਸ ਦੇ ਵਿੱਚ ਅਪਰੂਵ ਕਰਤੀਆਂ, ਨੋਟੀਫਿਕੇਸ਼ਨ ਜਾਰੀ ਹੋ ਗਿਆ। ਤੁਹਾਡੇ ਧੀਆਂ ਪੁੱਤਾਂ ਨੂੰ ਬੜੀ ਜਲਦੀ ਦਸ ਹਜ਼ਾਰ ਨੌਕਰੀ ਮਿਲਣ ਵਾਲੀ ਹੈ ਪੰਜਾਬ ਪੁਲਿਸ 'ਚ।
ਤੇ ਪੰਜਾਬ ਵਿੱਚ ਮੁਫਤ ਰਾਸ਼ਨ ਨੂੰ ਲੈ ਕੇ ਸੀਐਮ ਮਾਨ ਨੇ ਵੱਡਾ ਬਿਆਨ ਦਿੱਤਾ ਹੈ। ਜੀ ਹਾਂ, ਪੰਜਾਬ ਸਰਕਾਰ ਵੱਲੋਂ ਘਰ ਘਰ ਦਿੱਤੇ ਜਾਂਦੇ ਰਾਸ਼ਨ ਸਕੀਮ ਤਹਿਤ ਆਟੇ ਦੀ ਬਜਾਏ ਹੁਣ ਲੋਕਾਂ ਨੂੰ ਕਣਕ ਦਿੱਤੀ ਜਾਵੇਗੀ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਐਲਾਨ ਕੀਤਾ ਹੈ। ਦਰਅਸਲ ਇਸ ਤੋਂ ਪਹਿਲਾਂ ਇਸ ਸਕੀਮ ਤਹਿਤ ਸੱਤਰ ਫੀਸਦੀ ਲਾਭਪਾਤਰੀਆਂ ਨੂੰ ਆਟਾ ਦਿੱਤਾ ਜਾਂਦਾ ਸੀ, ਪਰ ਹੁਣ ਇਹ ਸਕੀਮ ਘਰ ਘਰ ਨਹੀਂ ਸਗੋਂ ਰਾਸ਼ਨ ਡਿਪੂਆਂ ਰਾਹੀਂ ਦਿੱਤੀ ਜਾਵੇਗੀ ਅਤੇ ਇਸ ਸਕੀਮ ਤਹਿਤ ਹੁਣ ਲਾਭਪਾਤਰੀਆਂ ਨੂੰ ਆਟਾ ਨਹੀਂ ਮਿਲੇਗਾ ਅਤੇ ਸਿਰਫ ਤੇ ਸਿਰਫ ਉਹਨਾਂ ਨੂੰ ਕਣਕ ਹੀ ਦਿੱਤੀ ਜਾਵੇਗੀ। ਇਸ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਹੈ ਕਿ ਇਸ ਸਕੀਮ ਤਹਿਤ ਹੁਣ ਹਰ ਚਾਰ ਮਹੀਨੇ ਬਾਅਦ ਇੱਕ ਵਾਰ ਕਣਕ ਮਿਲੇਗੀ। ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਭਾਸ਼ਣ ਦੌਰਾਨ ਕਿਹਾ ਹੈ ਕਿ ਲਾਭਪਾਤਰੀਆਂ ਨੂੰ ਇੱਕ ਜੁਲਾਈ ਤੋਂ ਹੁਣ ਪ੍ਰਤੀ ਵਿਅਕਤੀ ਪੰਜ ਕਿਲੋ ਦੇ ਹਿਸਾਬ ਨਾਲ ਹਰ ਚਾਰ ਮਹੀਨੇ ਬਾਅਦ ਵੀਹ ਕਿਲੋ ਕਣਕ ਦਿੱਤੀ ਜਾਵੇਗੀ।
ਹੁਣ ਅੱਜ ਹੀ ਅਖਬਾਰ 'ਚ ਖਬਰ ਆਈ, ਅਸੀਂ ਆਰਡਰ ਕਰਤਾ, ਅਸੀਂ ਸਾਨੂੰ ਪਤਾ ਲੱਗਿਆ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਚਾਰ ਮਹੀਨੇ ਕਰਤੇ, ਹੁਣ ਚਾਰ ਮਹੀਨਿਆਂ ਦੀ ਇਕੱਠੀ ਕਣਕ ਮਿਲਿਆ ਕਰੂ, ਆਟਾ ਨਹੀਂ ਮਿਲਣਾ, ਕੱਲੀ ਕਣਕ। ਕਣਕ ਵੀ ਐਸੀ ਜਿਹੜੀ ਜਿਹੜੀ ਕਣਕ ਦਾ ਆਟਾ ਮੈਂ ਖਾਂਦਾ, ਉਹੀ ਤੁਹਾਡੇ ਘਰਾਂ 'ਚ ਆਊਗੀ। ਚਾਰ ਮਹੀਨਿਆਂ ਦੀ, ਇੱਕ ਜੁਲਾਈ ਤੋਂ ਇਕੱਤੀ ਅਕਤੂਬਰ ਤੱਕ ਦਾ ਹੁਣ ਪਹਿਲਾ ਆਊਗਾ, ਫਿਰ ਇੱਕ ਨਵੰਬਰ ਤੋਂ ਅਗਲੇ ਚਾਰ ਮਹੀਨੇ, ਫਿਰ ਉਹ ਤੋਂ ਬਾਅਦ ਅਗਲੇ ਚਾਰ ਮਹੀਨੇ। ਸੋ ਪਬਲਿਕ ਜੋ ਚਾਹੁੰਦੀ ਹੈ, ਪਬਲਿਕ ਕਹਿੰਦੀ ਸਾਨੂੰ ਕਣਕ ਚਾਹੀਦੀ ਹੈ, ਚਾਹੀਦੀ ਹੈ, ਲੈ ਲਓ, ਦੇਵਾਂਗੇ ਕਣਕ। ਲੋਕਾਂ ਦੇ ਮੁਤਾਬਕ ਹੁੰਦਾ ਰਾਜ, ਲੋਕਾਂ ਦੇ ਉੱਤੇ ਥੋੜੀ ਹੁੰਦਾ ਵੀ ਐ ਨਹੀਂ ਐ ਮੈਂ ਤਾਂ ਐ ਕਰੂੰ। ਲੋਕ ਕਹਿੰਦੇ ਚੱਲ ਕੋਈ ਨਹੀਂ, ਜਦੋਂ ਸਾਡੀ ਵਾਰੀ ਆਈ ਫਿਰ ਉਦੋਂ ਕਰ ਦਾਂਗੇ ਅਸੀਂ, ਫਿਰ ਠੀਕ। ਸੌ ਸੁਨਿਆਰ ਦੀ, ਇੱਕ ਲੁਹਾਰ ਦੀ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ।
ਇਸ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਵਿੱਚ ਪੁਲਿਸ ਭਰਤੀ ਦਾ ਐਲਾਨ ਵੀ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਆਉਂਦੇ ਦਿਨਾਂ ਵਿੱਚ ਪੰਜਾਬ 'ਚ ਦਸ ਹਜ਼ਾਰ ਪੰਜਾਬ ਪੁਲਿਸ ਮੁਲਾਜ਼ਮਾਂ ਦੀ ਭਰਤੀ ਕੀਤੀ ਜਾਵੇਗੀ।
ਨੌਕਰੀਆਂ ਬਹੁਤ ਕੱਢਣੀਆਂ ਹੁਣ, ਦਸ ਹਜ਼ਾਰ ਨੌਕਰੀਆਂ ਪੰਜਾਬ ਪੁਲਿਸ ਦੇ ਵਿੱਚ ਅਪਰੂਵ ਕਰਤੀਆਂ, ਨੋਟੀਫਿਕੇਸ਼ਨ ਜਾਰੀ ਹੋ ਗਿਆ। ਤੁਹਾਡੇ ਧੀਆਂ ਪੁੱਤਾਂ ਨੂੰ ਬੜੀ ਜਲਦੀ ਦਸ ਹਜ਼ਾਰ ਨੌਕਰੀ ਮਿਲਣ ਵਾਲੀ ਹੈ ਪੰਜਾਬ ਪੁਲਿਸ 'ਚ। ਉਹਦਾ ਕਾਰਨ ਕੀ ਹੈ? ਅੱਜ ਤੋਂ ਪੱਚੀ ਸਾਲ ਪਹਿਲਾਂ ਦੋ ਹਜ਼ਾਰ ਸਨ ਸਨ ਦੋ ਹਜ਼ਾਰ 'ਚ ਵੀ ਅੱਸੀ ਹਜ਼ਾਰ ਸੀ ਪੁਲਿਸ, ਨਫਰੀ ਅੱਸੀ ਹਜ਼ਾਰ ਸੀ, ਅੱਜ ਵੀ ਅੱਸੀ ਹਜ਼ਾਰ ਹੈ। ਜਿਹੜੇ ਰਿਟਾਇਰ ਹੁੰਦੇ ਨੇ ਉਹਨਾਂ ਦੀ ਥਾਂ ਤੇ ਨੌਕਰੀਆਂ ਦੇਈ ਜਾਂਦੇ ਆ, ਵਧਾਉਂਦੇ ਨਹੀਂ ਹੈਗੇ, ਜਦ ਕਿ ਲੋੜ ਹੈ ਵਧਾਉਣ ਦੀ। ਜਨਸੰਖਿਆ ਵੱਧ ਗਈ, ਕ੍ਰਾਈਮ ਵੱਧ ਗਿਆ, ਪੁਲਿਸ ਨੂੰ ਅਪਡੇਟ ਕਰਨ ਦੀ। ਸੋ ਦਸ ਹਜ਼ਾਰ ਨੌਕਰੀਆਂ ਵੀ ਪੰਜਾਬ ਪੁਲਿਸ ਦੇ ਵਿੱਚ।
ਕਰ ਰਹੇ ਹਾਂ।
ਤਾਂ ਦੱਸ ਦਈਏ ਕਿ ਪਿਛਲੀਆਂ ਚੋਣਾਂ ਦੌਰਾਨ ਲੋਕਾਂ ਵੱਲੋਂ ਆਟੇ ਦੀ ਗੁਣਵੱਤਾ ਨੂੰ ਲੈ ਕੇ ਸਵਾਲ ਚੁੱਕੇ ਗਏ ਸਨ ਅਤੇ ਆਖਿਆ ਗਿਆ ਸੀ ਕਿ ਆਟਾ ਠੀਕ ਨਹੀਂ ਮਿਲਦਾ। ਦੂਜੇ ਪਾਸੇ ਸਰਕਾਰ ਨੂੰ ਵੀ ਇਸ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਆਟਾ ਪੀਸਣ 'ਚ ਕਾਫੀ ਸਮਾਂ ਲੱਗ ਰਿਹਾ ਸੀ, ਜਿਸ ਕਾਰਨ ਹੁਣ ਪੰਜਾਬ ਸਰਕਾਰ ਨੇ ਆਪਣੇ ਫੈਸਲੇ ਨੂੰ ਵਾਪਸ ਲੈ ਲਿਆ ਹੈ ਅਤੇ ਲੋਕਾਂ ਨੂੰ ਆਟੇ ਦੀ ਬਜਾਏ ਸਿੱਧੀ ਤੌਰ ਤੇ ਕਣਕ ਵੰਡਣ ਦਾ ਐਲਾਨ ਕਰ ਦਿੱਤਾ ਹੈ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਦਾ ਐਲਾਨ ਕੀਤਾ ਹੈ। ਲੋਕਾਂ ਵੱਲੋਂ ਆਟੇ ਦੀ ਗੁਣਵੱਤਾ ਨੂੰ ਲੈ ਕੇ ਸਵਾਲ ਚੁੱਕੇ ਗਏ ਸੀ, ਜਿਸ ਤੋਂ ਬਾਅਦ ਹੁਣ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਸ ਫੈਸਲੇ ਨੂੰ ਵਾਪਸ ਲੈ ਲਿਆ ਗਿਆ ਹੈ। ਇੱਕ ਜੁਲਾਈ ਤੋਂ ਹਰ ਚਾਰ ਮਹੀਨੇ ਬਾਅਦ ਇੱਕ ਵਾਰ ਲੋਕਾਂ ਨੂੰ ਕਣਕ ਦਿੱਤੀ ਜਾਵੇਗੀ। ਕਣਕ ਪਹਿਲਾਂ ਵਾਂਗੂ ਰਾਸ਼ਨ ਡਿਪੂਆਂ ਤੇ ਮਿਲੇਗੀ ਅਤੇ ਘਰ ਘਰ ਕਣਕ ਨਹੀਂ ਵੰਡੀ ਜਾਵੇਗੀ, ਜਿਸ ਤੋਂ ਬਾਅਦ ਹੁਣ ਲੋਕ ਇਸ ਫੈਸਲੇ ਤੇ ਕੀ ਕਹਿਣਗੇ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। Bureau report, Central Punjab T V.